ਬਾਅਦ ਆਪਾਂ ਪਾਵਾਂਗੇ ਜੀ ਪਲੇਟਾਂ। ਪਲੇਟਾਂ ਦੇਖੋ ਪਾਉਣੀਆਂ ਨੇ ਇਹਨਾਂ ਦੀਆਂ 12 ਇੰਚ ਤੇ ਬਣਨ ਤੋਂ ਬਾਅਦ ਪਲੇਟਾਂ ਨੇ 11.5 ਇੰਚ ਤਿਆਰ ਰਹਿ ਜਾਣਾ। 12 ਇੰਚ ਨੀਚੇ ਨੂੰ ਇਹਨਾਂ ਦੀ ਲੰਬਾਈ ਰੱਖਣੀ ਹੈ ਜੀ ਆਪਾਂ 7 ਇੰਚ, ਇਹਨਾਂ ਦੀ ਚੌੜਾਈ ਰੱਖਣੀ ਹੈ ਪਲੇਟਾਂ ਦੀ 3.5 ਇੰਚ। ਹੁਣ ਇਸ ਤੋਂ ਬਾਅਦ ਪਾਉਣੀਆਂ ਨੇ ਜੀ ਆਪਾਂ ਸਾਈਡ ਵਾਲੀਆਂ ਪਲੇਟਾਂ। ਸਾਈਡ ਵਾਲੀਆਂ ਪਲੇਟਾਂ ਪਾਉਣ ਦੇ ਲਈ ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ, ਇਹ ਇਸ ਤਰ੍ਹਾਂ। ਹੁਣ ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ ਜੀ ਇਸ ਤਰ੍ਹਾਂ। ਹੁਣ ਇਹਨਾਂ ਦੇ ਵਿੱਚ ਆਪਾਂ ਪਾ ਦੇਣਾ ਜੀ 2.5-2.5 ਇੰਚ ਦਾ ਫਰਕ। ਹੈਵੀ ਸਾਈਜ਼ ਹੁੰਦੇ ਆ ਜਿੱਦਾਂ 24, 25, 26, 27, ਉਹਦੇ ਵਿੱਚ ਤੁਸੀਂ 3-3 ਇੰਚ ਦਾ ਫਰਕ ਪਾਉਣਾਗਾ। ਤੇ ਹੁਣ ਦੇਖੋ ਜੀ ਆਪਾਂ ਇਹਦੀ ਕਟਿੰਗ ਕਰਕੇ।